ਉਹੀ ਕਲਾਇੰਟ ਤੁਹਾਡੇ ਸਾਹਮਣੇ ਨੇ ਜਿਨ੍ਹਾਂ ਨੇ ਆਪਣਾ ਸਾਡੇ ਤੇ ਟਰਸਟ ਕਰਕੇ ਵੀਜ਼ਾ ਹਾਸਿਲ ਕੀਤਾ ਹੈ ਔਰ ਸਹੀ ਜੈਨੂਅਨ ਸਲਾਹ ਦੇ ਨਾਲ ਚੱਲ ਕੇ ਆਪਣਾ ਡਾਕੂਮੈਂਟੇਸ਼ਨ ਐਮਬੈਸੀ ਨੂੰ ਪ੍ਰੈਜ਼ੈਂਟ ਕਰਕੇ ਆਪਣਾ ਸੁਪਨਾ ਕੈਨੇਡਾ ਦਾ ਪੂਰਾ ਕੀਤਾ ਹੈ। ਔਰ ਅਸੀਂ ਕੈਨੇਡਾ ਦਾ open work permit spouse base ਤੇ ਕਰਦੇ ਹਾਂ, ਜਿਨ੍ਹਾਂ ਦੇ ਸਪਾਊਸ ਆਲਰੇਡੀ ਕੈਨੇਡਾ ਦੇ ਵਿੱਚ ਨੇ। ਜਦੋਂ ਤੁਸੀਂ ਆਓਗੇ, ਤੁਸੀਂ ਬਿਲਕੁਲ ਸ਼ੌਕਡ ਔਰ ਹੈਰਾਨ ਹੋਵੋਗੇ। ਸਾਨੂੰ ਲੱਖਾਂ ਦੇ ਵਿੱਚ ਪੈਸੇ ਖਰਚਣ ਦੀ ਲੋੜ ਨਹੀਂ, ਬਹੁਤ ਹੀ ਘੱਟ ਅਮਾਉਂਟ ਦੇ ਵਿੱਚ, ਕੁਛ ਕੁ ਹਜ਼ਾਰਾਂ ਰੁਪਏ ਦੇ ਵਿੱਚ ਤੁਸੀਂ ਆਪਣਾ ਕੈਨੇਡਾ ਦਾ, ਸ਼ੈਨਗਨ ਦਾ, ਆਸਟ੍ਰੇਲੀਆ ਦਾ, USA ਦਾ, ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਹਾਸਲ ਕਰ ਸਕਦੇ ਹੋ। ਜੋ ਤੁਸੀਂ ਆਪਣੀ ਪ੍ਰੋਫਾਈਲ ਸਾਡੇ ਕੋਲ ਲੈ ਕੇ ਆਓਗੇ, ਸਾਡੇ ਕੋਲ ਪ੍ਰੋਪਰ ਹਰੇਕ ਪ੍ਰੋਫਾਈਲ ਦੀ ਚੈੱਕਲਿਸਟ ਸਾਡੇ ਕੋਲ ਮੌਜੂਦ ਆ। ਉਹ ਚੈੱਕਲਿਸਟ ਤੁਹਾਨੂੰ ਅਸੀਂ ਰੀਪ੍ਰਜ਼ੈਂਟ ਕਰਾਂਗੇ ਜਦੋਂ ਤੁਸੀਂ ਆਪਣੀ ਫਾਈਲ ਇੰਟਰਸਟ ਲੈ ਕੇ ਸਾਡੇ ਕੋਲ ਅਪਲਾਈ ਕਰੋ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਗਿਤਾਂਸ਼ੂ ਸੇਜਵਾਲ ਤੇ ਤੁਸੀਂ ਦੇਖ ਰਹੇ ਹੋ ਅਨਮਿਊਟ। ਅਸੀਂ ਪਹੁੰਚੇ Easy Visa ਜਲੰਧਰ ਦੇ ਬ੍ਰਾਂਚ ਦੇ ਵਿੱਚ ਤੇ ਇੱਥੇ ਮਨਾਇਆ ਜਾ ਰਿਹਾ ਹੈ ਕੈਨੇਡਾ ਡੇ ਤੇ ਗੱਲਬਾਤ ਕਰਾਂਗੇ। ਇੱਥੇ ਸਾਡੇ ਨਾਲ ਮੌਜੂਦ ਹੈ ਵਿਕਰਾਂਤ ਜੀ, ਜਿਹੜੇ ਕਿ ਦੇਖਦੇ ਆ ਬ੍ਰਾਂਚ ਤੇ। ਵਿਕਰਾਂਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਦੇ ਵਿੱਚ।
ਹਾਂਜੀ, thank you so much ਸਾਰਿਆਂ ਦਾ, ਤੁਹਾਡਾ ਵੀ ਸਰ, ਮੀਡੀਆ ਦਾ।
ਅੱਜ ਅਨਮਿਊਟ ਤੁਹਾਡਾ ਸਵਾਗਤ ਕਰਦੀ ਹੈ ਤੇ ਕੈਨੇਡਾ ਡੇ ਇੱਥੇ ਮਨਾਇਆ ਜਾ ਰਿਹਾ ਹੈ ਤੇ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਕਿ ਕੈਨੇਡਾ ਦੇ ਵਿੱਚ ਕੀ ਖਾਸ ਹੈ ਜਿੱਥੇ ਇਤਨੇ ਵੀਜ਼ਾ ਲੱਗ ਰਹੇ ਹੈ। 1 ਜਨਵਰੀ ਤੋਂ ਹੁਣ ਤੱਕ ਜਿਹੜੇ ਹੈਗੇ ਲਗਭਗ ਅਸੀਂ ਸੁਣਿਆ 3400 ਵੀਜ਼ਾ ਲਗਾ ਚੁੱਕੇ ਹੋ ਤੁਸੀਂ ਤੇ ਹੁਣ ਵੀ ਵੀਜ਼ਾ ਅੱਗੇ ਲੱਗੇ ਜਾ ਰਹੇ ਹੈ ਤੇ ਕਸਟਮਰਸ ਦੀ ਕਾਫੀ ਰਸ਼ ਇੱਥੇ ਲੱਗਿਆ ਹੋਇਆ ਹੈ। ਕੀ ਖਾਸ ਹੈ Easy Visa?
ਖਾਸ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਤੋਂ ਆਏ ਆ। ਤੁਹਾਡੇ ਰਾਹੀਂ ਅਸੀਂ ਵਧੀਆ ਜਿਹੜੀ ਲੋਕਾਂ ਤਾਈਂ ਗੱਲ ਪਹੁੰਚਾ ਸਕਦੇ ਹਾਂ, ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕੈਨੇਡਾ ਡੇ ਦੀ, ਜੀ ਹਾਂ, ਜਿਹੜਾ 1 ਜੁਲਾਈ ਨੂੰ ਕੈਨੇਡਾ ਡੇ ਆ ਰਿਹਾ ਹੈਗਾ, 1 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਅਸੀਂ ਵੀਜ਼ੇ ਲਏ ਆ ਕੈਨੇਡਾ ਡੇ ਤੇ, ਸਮਰ ਵਕੇਸ਼ਨ ਦੇ ਬੇਸ ਤੇ ਵੀਜ਼ਾ ਲਏ ਨੇ, ਉਹੀ ਕਲਾਇੰਟ ਤੁਹਾਡੇ ਸਾਹਮਣੇ ਨੇ ਜਿਨ੍ਹਾਂ ਨੇ ਆਪਣਾ ਸਾਡੇ ਤੇ ਟਰਸਟ ਕਰਕੇ ਵੀਜ਼ਾ ਹਾਸਿਲ ਕੀਤਾ ਹੈ ਔਰ ਸਹੀ ਜੈਨੂਅਨ ਸਲਾਹ ਦੇ ਨਾਲ ਚੱਲ ਕੇ ਆਪਣਾ ਡਾਕੂਮੈਂਟੇਸ਼ਨ ਐਮਬੈਸੀ ਨੂੰ ਪ੍ਰੈਜ਼ੈਂਟ ਕਰਕੇ ਆਪਣਾ ਸੁਪਨਾ ਕੈਨੇਡਾ ਦਾ ਪੂਰਾ ਕੀਤਾ ਹੈ।
ਕਿਹੜੀ ਕਿਹੜੀ ਕੈਟਾਗਰੀ ਜ਼ਿਆਦਾ ਇੱਥੇ ਲੱਗ ਰਹੀ ਹੈ, ਲਾਈਕ ਸਟੂਡੈਂਟ ਵੀਜ਼ਾ, ਵਰਕ ਵੀਜ਼ਾ ਵੀ ਲਗਾ ਰਹੇ ਹੋ?
ਹਾਂਜੀ, ਅਸੀਂ ਸਰ ਜ਼ਿਆਦਾਤਰ ਜਿਹੜੀ ਸਾਡੀ ਕੈਟਾਗਰੀ ਹੈਗੀ ਆ ਉਹ ਕੈਨੇਡਾ ਨੂੰ ਲੈ ਕੇ ਟੂਰਿਸਟ ਵੀਜ਼ਾ ਅਸੀਂ ਹਰ ਕੰਟਰੀ ਦਾ ਕਰਦੇ ਹੈਗੇ, study visa only Canada and USA। ਔਰ ਅਸੀਂ ਕੈਨੇਡਾ ਦਾ open work permit spouse base ਤੇ ਕਰਦੇ ਹਾਂ, ਜਿਨ੍ਹਾਂ ਦੇ ਸਪਾਊਸ ਆਲਰੇਡੀ ਕੈਨੇਡਾ ਦੇ ਵਿੱਚ ਨੇ ਤੇ ਉਹਨਾਂ ਦਾ ਓਪਨ ਵਰਕ ਪਰਮਿਟ, ਜਿਵੇਂ ਸਾਡੇ ਸਾਹਮਣੇ ਸਰ ਬੈਠੇ ਨੇ, ਇਹਨਾਂ ਦਾ ਵੀਜ਼ਾ ਵੀ ਸਾਡੇ ਕੋਲ ਲੱਗਾ, ਇਹਨਾਂ ਦਾ ਵੀ ਓਪਨ ਵਰਕ ਪਰਮਿਟ, ਸਪਾਊਸ ਇਹਨਾਂ ਦੇ ਬਾਹਰ ਨੇ, ਇਹ ਵੀ ਆਪਣਾ ਵੀਜ਼ਾ ਲੈ ਕੇ ਹੁਣ ਕੈਨੇਡਾ ਜਾਣਗੇ।
ਕਿੰਨੀ ਸਕਸੈਸ ਰੇਟ Easy Visa ਦੇ ਦਿੰਦਾ ਹੈ ਤੇ ਕਿੱਥੇ ਕਿੱਥੇ ਬ੍ਰਾਂਚ ਨੇ Easy Visa ਦੀ?
ਸਾਡੀ ਸਰ ਬ੍ਰਾਂਚ ਜਲੰਧਰ ਦੇ ਵਿੱਚ ਆ, ਲੁਧਿਆਣਾ ਦੇ ਵਿੱਚ ਹੈਗੀ ਸਾਡੀ ਬ੍ਰਾਂਚ, ਔਰ ਸਾਡੀ ਬ੍ਰਾਂਚ ਚੰਡੀਗੜ੍ਹ ਦੇ ਵਿੱਚ ਹੈੱਡ ਬ੍ਰਾਂਚ ਔਰ ਕਰਨਾਲ ਦੇ ਵਿੱਚ ਆ। ਔਰ ਰਹੀ ਗੱਲ ਸਾਡੇ ਫਾਈਲਿੰਗ ਪ੍ਰੋਸੈਸਿੰਗ ਦੀ, ਆਪਾਂ ਜੈਨੂਅਨ, ਜਦੋਂ ਤੁਸੀਂ ਪਹਿਲਾਂ ਪੁੱਛਿਆ ਹੈਗਾ, ਨਾਰਮਲ ਡਾਕੂਮੈਂਟੇਸ਼ਨ ਰਿਪਰੈਜ਼ੈਂਟ ਹੁੰਦੇ, ਕੋਈ ਫੇਕ ਡਾਕੂਮੈਂਟ ਕੋਈ ਆਪਾਂ ਸੁਜੈਸਟ ਨਹੀਂ ਕਰਦੇ, ਬਲਕਿ ਜਿਹੜੇ ਕਲਾਇੰਟ ਲੈਸ ਡਾਕੂਮੈਂਟੇਸ਼ਨ ਵੀ ਲੈ ਕੇ ਆਉਂਦੇ ਨੇ, ਉਹਨੂੰ ਵੀ ਅਸਾਂ ਵਧੀਆ ਪ੍ਰੈਜ਼ੈਂਟ ਕਰਕੇ ਆਪਾਂ ਫਾਈਲ ਨੂੰ ਵੀਜ਼ਾ ਲਏ ਹੋਏ ਨੇ।
ਲਾਈਕ ਜਲੰਧਰ ਹੱਬ ਮੰਨਿਆ ਜਾਂਦਾ ਹੈ, ਹਰ ਜਗ੍ਹਾ ਤੇ ਹਰ ਬਿਲਡਿੰਗ ਦੇ ਵਿੱਚ ਦਫ਼ਤਰ ਹੈਗੇ ਆ ਟਰੈਵਲ ਏਜੰਟਾਂ ਦੇ, ਤੇ ਠੱਗੀ ਦਾ ਮਾਮਲਾ ਬਹੁਤ ਜ਼ਿਆਦਾ ਆਉਂਦਾ ਹੈ, ਲੋਕੀ ਦੂਰੋਂ ਦੂਰੋਂ ਆਉਂਦੇ ਆ, ਖਾਸ ਕਰ ਜਲੰਧਰ ਆਉਂਦੇ ਆ।
ਹਾਂਜੀ,
ਤੇ ਕਿਵੇਂ ਦੇਖਦੇ ਹੋ, ਕੀ ਮਾਹੌਲ ਹੈਗਾ ਇਸ ਟਾਈਮ ਜਲੰਧਰ ਦਾ?
ਬਿਲਕੁਲ ਜੀ, ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਏਜੰਟਸ ਹੈਗੇ ਨੇ ਜਿਹੜੇ ਕਲਾਇੰਟਸ ਨੂੰ ਗੁੰਮਰਾਹ ਕਰਦੇ ਨੇ, ਤੁਹਾਨੂੰ ਵੀਜ਼ੇ ਤੋਂ ਬਾਅਦ ਪੇਮੈਂਟ ਲਵਾਂਗੇ, ਆਫਟਰ ਵੀਜ਼ਾ ਸਾਨੂੰ 20 ਲੱਖ ਦੇ ਦਿਓ, ਸਾਨੂੰ 25 ਲੱਖ ਦੇ ਦਿਓ। ਬਟ ਤੁਹਾਨੂੰ Easy Visa ਜਦੋਂ ਤੁਸੀਂ ਆਓਗੇ, ਤੁਸੀਂ ਬਿਲਕੁਲ ਸ਼ੌਕਡ ਔਰ ਹੈਰਾਨ ਹੋਵੋਗੇ। ਸਾਨੂੰ ਲੱਖਾਂ ਦੇ ਵਿੱਚ ਪੈਸੇ ਖਰਚਣ ਦੀ ਲੋੜ ਨਹੀਂ, ਬਹੁਤ ਹੀ ਘੱਟ ਅਮਾਊਂਟ ਦੇ ਵਿੱਚ, ਕੁਛ ਕੁ ਹਜ਼ਾਰਾਂ ਰੁਪਏ ਦੇ ਵਿੱਚ ਤੁਸੀਂ ਆਪਣਾ ਕੈਨੇਡਾ ਦਾ, ਸ਼ੈਨਗਨ ਦਾ, ਆਸਟ੍ਰੇਲੀਆ ਦਾ, USA ਦਾ, ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਹਾਸਲ ਕਰ ਸਕਦੇ ਹੋ।
ਇਹਦੇ ਵਿੱਚ ਲਾਈਕ ਡਾਕੂਮੈਂਟਸ ਬਣਾਉਣੇ ਪੈਂਦੇ ਆ, ਤੇ ਕਈ ਲੋਕ ਜਿਹੜੇ ਹੈਗੇ ਫੇਕ ਡਾਕੂਮੈਂਟਸ ਬਣਾ ਦਿੰਦੇ ਆ, ਮਨੀ ਸ਼ੋ ਦਿਖਾ ਦਿੰਦੇ ਆ, ਤੇ ਉਹ ਜਿਹੇ ਜਿਹੜੇ ਡਾਕੂਮੈਂਟਸ ਨੇ ਜਾਂ ਮਨੀ ਫੇਕ ਹੈ, ਉਹਦੇ ਵਿੱਚ ਕਾਫੀ ਰਿਫਿਊਜ਼ਲ ਦੇ ਜਿਹੜੇ ਚਾਂਸਸ ਵੱਧ ਜਾਂਦੇ ਆ। ਤੇ ਕਿਵੇਂ ਤੁਸੀਂ ਕਹਿਣਾ ਚਾਹੋਗੇ ਕਸਟਮਰਾਂ ਨੂੰ ਕਿ ਇਹ ਸਾਰੀ ਚੀਜ਼ਾਂ ਕਿਵੇਂ ਸਟੱਡੀ ਕਰ ਸਕਦੇ ਆ?
ਹਾਂਜੀ, ਬਿਲਕੁਲ ਜੀ, ਅਸੀਂ ਕਸਟਮਰ ਨੂੰ ਇਹੀ ਕਹਿਣਾ ਚਾਹਾਂਗੇ, ਕੋਈ ਵੀ ਫੇਕ ਡਾਕੂਮੈਂਟ ਤੁਹਾਨੂੰ ਬਣਾਉਣ ਦੀ ਲੋੜ ਨਹੀਂ ਹੈ। ਜੋ ਤੁਹਾਡੀ ਜੈਨੂਅਨ ਪ੍ਰੋਫਾਈਲ ਆ, ਉਹੀ ਅਸੀਂ ਐਮਬੈਸੀ ਅੱਗੇ ਰਿਪਰੈਜ਼ੈਂਟ ਕਰਾਂਗੇ। ਜੋ ਤੁਸੀਂ ਆਪਣੀ ਪ੍ਰੋਫਾਈਲ ਸਾਡੇ ਕੋਲ ਲੈ ਕੇ ਆਓਗੇ, ਸਾਡੇ ਕੋਲ ਪ੍ਰੋਪਰ ਹਰੇਕ ਪ੍ਰੋਫਾਈਲ ਦੀ ਚੈੱਕਲਿਸਟ ਸਾਡੇ ਕੋਲ ਮੌਜੂਦ ਆ। ਉਹ ਚੈੱਕਲਿਸਟ ਤੁਹਾਨੂੰ ਅਸੀਂ ਰਿਪਰੈਜ਼ੈਂਟ ਕਰਾਂਗੇ ਜਦੋਂ ਤੁਸੀਂ ਆਪਣੀ ਫਾਈਲ ਇੰਟਰਸਟ ਲੈ ਕੇ ਸਾਡੇ ਕੋਲ ਅਪਲਾਈ ਕਰੋਗੇ।
ਇਹ ਸਾਡੇ ਨਾਲ ਸੀਗੇ ਵਿਕਰਾਂਤ ਜੀ, ਜਿਹੜੇ ਕਿ Easy Visa ਦੀ ਜਲੰਧਰ ਬ੍ਰਾਂਚ ਦੇਖ ਰਹੇ ਨੇ, ਤੇ ਸਾਡੇ ਨਾਲ ਹੁਣ ਮੌਜੂਦ ਹੈ ਇੱਥੇ ਦੇ ਕਲਾਇੰਟ ਜਿਹੜੇ ਕਿ ਸਕਸੈਸ ਰੇਟ ਲੈ ਕੇ ਇੱਥੇ ਖੜੇ ਨੇ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਸਰ, ਰੋਹਿਤ ਕੁਮਾਰ ਜੀ।
ਕਿੱਥੋਂ ਆਏ ਤੁਸੀਂ?
ਸਰ, ਲੋਕਲ ਜਲੰਧਰ ਤੋਂ।
ਜਲੰਧਰ ਤੋਂ ਆ।
ਜੀ।
ਤੇ ਹੁਣ ਕਿਹੜਾ ਵੀਜ਼ਾ ਤੁਹਾਡਾ ਲੱਗਿਆ ਹੋਇਆ?
ਸਰ, ਮੇਰਾ ਓਪਨ ਵਰਕ ਪਰਮਿਟ ਆ ਜੀ।
Open work permit. ਇਸ ਤੋਂ ਪਹਿਲਾਂ ਵੀ ਤੁਸੀਂ ਅਪਲਾਈ ਕੀਤਾ ਸੀਗਾ ਕਿਤੇ?
ਜੀ ਸਰ, ਇੱਕ ਵਾਰੀ ਪਹਿਲਾਂ ਵੀ ਅਪਲਾਈ ਕੀਤਾ ਸੀਗਾ, ਮੇਰੀ ਰਿਫਿਊਜ਼ਲ ਸੀਗੀ, ਉਸ ਤੋਂ ਬਾਅਦ ਮੇਰਾ ਵੀਜ਼ਾ ਆਇਆ।
ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਲੱਗਿਆ ਈਜ਼ੀ ਵੀਜ਼ਾ ਤੇ?
ਜੀ ਜੀ ਜੀ।
ਇੰਨਾ ਵਿਸ਼ਵਾਸ ਸੀ?
ਬਹੁਤ ਵਿਸ਼ਵਾਸ ਸਰ, ਵਿਸ਼ਵਾਸ ਕਰਕੇ ਹੀ ਮੈਂ ਸਰ ਇੱਥੇ ਆਇਆ ਸੀਗਾ।
ਕਿੱਥੋਂ ਪੁੱਛ ਕੇ ਆਏ ਸੀਗੇ?
ਸਰ, ਮੇਰੀ ਫੈਮਿਲੀ ਹੈ ਬਾਹਰ, ਉਹਨਾਂ ਦੀ ਰੈਫਰੈਂਸ ਦੇ ਨਾਲ ਮੈਂ ਇੱਥੇ ਆਇਆ ਸੀਗਾ।
ਉਹਨਾਂ ਦਾ ਵੀ ਈਜ਼ੀ ਵੀਜ਼ਾ ਤੋਂ ਹੀ ਲੱਗਾ ਸੀਗਾ?
ਜੀ, ਉਹ ਸਾਰੀ ਫੈਮਿਲੀ ਈਜ਼ੀ ਵੀਜ਼ਾ ਤੋਂ ਗਏ ਹੋਏ ਆ।
ਤੇ ਕਿੰਨਾ ਕੁ ਲਗਭਗ ਜੇ ਪੁੱਛੀਏ ਬਾਈ ਚਾਂਸ ਕਿ ਕਿੰਨਾ ਕੁ ਖਰਚਾ ਪਹਿਲਾਂ ਤੋਂ ਜੀ ਲਗਾ ਚੁੱਕੇ ਹੋ ਰਿਫਿਊਜ਼ਲ ਤੱਕ, ਤੇ ਹੁਣ ਜਿਹੜਾ ਵੀਜ਼ਾ ਲੱਗਾ ਉਹ ਕਿੰਨੇ 'ਚ ਲੱਗਾ ਵਾ, ਜੇ ਅੱਗੇ ਲੋਕੀ ਰੈਫਰੈਂਸ ਲੈ ਸਕਣ ਤੁਹਾਡਾ?
ਸਰ, ਇੱਦਾਂ ਕਿ ਬਾਹਰ ਨਾਲੋਂ ਬਹੁਤ ਘੱਟ ਪੈਸੇ ਆ। ਬਾਹਰ ਜਿੰਨੇ ਕੋਈ 2 ਲੱਖ ਮੰਗਦਾ, ਕੋਈ 1.5 ਲੱਖ ਮੰਗਦਾ, ਕੋਈ 2.5 ਲੱਖ ਮੰਗਦਾ, ਇੱਥੇ ਤੁਹਾਡਾ ਲੱਖਾਂ ਤੱਕ ਪਹੁੰਚਣ ਦਿੰਦੇ ਹੀ ਨਹੀਂ, ਲੱਖਾਂ ਤੋਂ ਵੀ ਥੱਲੇ ਅਮਾਊਂਟ ਦੇ ਵਿੱਚ ਤੁਹਾਡਾ ਵੀਜ਼ਾ ਆ ਜਾਂਦਾ ਔਰ ਬਹੁਤ ਟਰਾਂਸਪੇਰੈਂਸੀ ਦੇ ਨਾਲ, ਬਹੁਤ ਸਫਾਈ ਦੇ ਨਾਲ ਤੁਹਾਡਾ ਕੰਮ ਕੀਤਾ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਫੇਕ ਡਾਕੂਮੈਂਟ ਨਹੀਂ ਲਗਾਉਂਦੇ।
ਤੇ ਫੇਕ ਡਾਕੂਮੈਂਟ ਦੀ ਗੱਲ ਕੀਤੀ ਤੁਸੀਂ, ਜਿੱਦਾਂ ਤੁਸੀਂ ਕਿਹੜੇ ਕਿਹੜੇ ਡਾਕੂਮੈਂਟਸ ਦਿੱਤੇ ਹੁਣ ਤੇ?
ਸਰ, ਜੋ ਤੁਹਾਡੇ ਜੈਨੂਅਨ ਤੁਹਾਡੇ ਕੋਲ ਹੈ, ਸਿਰਫ ਉਹਨੂੰ ਵਧੀਆ ਤਰੀਕੇ ਨਾਲ ਤੁਸੀਂ ਸ਼ੋਅ ਕਰੋ, ਤੁਹਾਡਾ ਵੀਜ਼ਾ ਆ ਜਾਂਦਾ।
ਤੁਹਾਡੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਲੱਗ ਜਾਂਦਾ?
ਸਰ, ਕੁਆਲੀਫਿਕੇਸ਼ਨ ਕਈ ਚੀਜ਼ਾਂ ਸਰ, ਬਿਜ਼ਨਸ ਹੋ ਗਿਆ, ਕੁਆਲੀਫਿਕੇਸ਼ਨ ਹੋ ਗਈ, ਤੁਹਾਡੇ ਫੰਡਸ ਹੋ ਗਏ, ਸਭ ਕੁਝ ਜੈਨੂਅਨ ਦਿਖਾਓ ਤੇ ਜ਼ਰੂਰ ਵੀਜ਼ਾ ਆਉਂਦਾ।
ਹੁਣ ਕਦੋਂ ਚੜ੍ਹ ਰਹੇ ਹੋ ਕੈਨੇਡਾ ਦੀ ਫਲਾਈਟ?
ਸਰ, ਬਸ ਜਲਦੀ ਜਾ ਰਹੇ ਹਾਂ।
ਇਹ ਸੀਗੇ ਸਾਡੇ ਨਾਲ ਈਜ਼ੀ ਵੀਜ਼ਾ ਦੇ ਈਜ਼ੀ ਕਲਾਇੰਟ, ਜਿਹੜੇ ਕਿ ਇੱਥੇ ਵਿਸ਼ਵਾਸ ਕਰਕੇ ਆਏ ਸੀਗੇ ਤੇ ਵੀਜ਼ਾ ਲੱਗਿਆ ਸੀਗਾ। ਤੇ ਅੱਗੇ ਹੋਰ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ ਖਬਰਾਂ। ਬਣੇ ਰਹੋ ਅਨਮਿਊਟ ਦੇ ਨਾਲ। ਗੀਤਾਂਸ਼ੂ ਸੇਜਵਾਲ ਦੇ ਨਾਲ ਸਾਹਿਲ ਨਾਰ ਦੀ ਰਿਪੋਰਟ।